ਲੈ ਭਈਆ, ਰੋਣੀ ਕਿਉਂ ਆ? ਰੋਣੀ ਕਿਉਂ ਆ? ਰੋਣੀ ਕਿਉਂ ਆ?
ਰੋਣਾ ਨਹੀਂ ਹੈ।
ਨਹੀਂ, ਮੇਰੀ ਮੰਮਾ ਦਾ ਆਸ਼ੀਰਵਾਦ, ਮੇਰੇ ਰੱਬ ਦਾ ਆਸ਼ੀਰਵਾਦ।
ਵੇਖੋ, ਦੇਖੋ, ਵੇਖੋ ਪਰਿਵਾਰ ਦੇਖ, ਅੱਜ ਵੇਖੋ ਤੁਹਾਡੀ ਬੇਟੀ ਕਿੱਡੀ ਵੱਡਾ ਨਾਮ ਕਮਾ ਲਿਆ, ਵੇਖੋ ਅੱਜ ਆਟੋਗ੍ਰਾਫ ਲੈ।
ਇਹ ਪਹਿਲਾਂ thank you sir, thank you, thank you so much.
ਨਹੀਂ, ਹਰ ਮਾਂ ਬਾਪ ਨੂੰ ਨਾ ਆਪਣੇ ਬੱਚਿਆਂ ਨੂੰ ਥੋੜਾ ਰਸਤਾ ਦੇਣਾ ਚਾਹੀਦਾ ਕਿ ਕੰਮ ਕਰੋ, ਚੰਗਾ ਕੰਮ ਹੋ ਜੇ, ਹਨਾ, ਇੱਜ਼ਤ ਮਾਣ ਵੱਧਦੀ ਆ, ਹਨਾ। ਅੰਦਰ ਬਿਠਾ ਕੇ ਬੱਚਿਆਂ ਨੂੰ ਰੱਖਣਾ, ਪੜ੍ਹਾਉਣਾ ਲਿਖਾਉਣਾ ਨਹੀਂ, ਬਾਹਰ ਕੱਢਣਾ। ਅੱਜ ਕੱਲ੍ਹ ਬੱਚੇ ਕਿੱਥੇ ਅੰਦਰ ਰਹਿਣ ਵਾਲੇ ਨਹੀਂ ਆ।
ਕਦੋਂ ਦਾ ਸ਼ੌਂਕ ਸੀ ਇਸ ਲਾਈਨ ਦਾ?
ਪਹਿਲਾਂ ਤਾਂ ਮੈਨੂੰ ਸ਼ੌਕ ਸੀ, ਸੁਪਨਾ ਸੀ, ਮੇਰੀ ਬੇਟੀ ਨੇ ਪੂਰਾ ਕਰਤਾ, ਪਰਮਾਤਮਾ ਨੇ ਕਰਤਾ।
Majnoo ਮੂਵੀ ਅੱਜ ਸਿਨੇਮਾ ਘਰਾਂ 'ਚ ਰਿਲੀਜ਼ ਹੋਈ ਹੈ, ਤਾਂ ਉੱਥੇ ਹੀ Majnoo ਮੂਵੀ ਦੇ ਜਿਹੜੇ ਮੁੱਖ ਜਿਹੜੇ ਐਕਟਰਸ ਹੈਗੇ ਨੇ ਕਿਰਨ ਸ਼ੇਰਗਿੱਲ, ਉਹਨਾਂ ਦੇ ਮਦਰ, ਉਹਨਾਂ ਦੇ ਮਾਸੀ, ਉਹਨਾਂ ਦੇ ਮਾਸੀ ਕੁੜੀ, ਇਹ ਸਾਰਾ ਪਰਿਵਾਰ ਪਹੁੰਚੇ ਨੇ। ਕਿੱਦਾਂ ਲੱਗਿਆ ਅੱਜ ਬੇਟੀ ਨੂੰ ਐਡੇ ਵੱਡੇ ਪਰਦੇ ਤੇ?
ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਬੇਟਾ, ਬਹੁਤ ਵਧੀਆ।
ਮਾਸੀ ਨੂੰ ਕਿੱਦਾਂ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ।
Majnoo ਵੀ ਬੜਾ ਪਿਆਰਾ ਲੱਗਿਆ, ਬਹੁਤ ਹੀ ਪਿਆਰਾ ਲੱਗਿਆ।
ਬਹੁਤ ਵਧੀਆ, ਬਹੁਤ ਅੱਛਾ।
ਲੜਕੀ ਵੀ ਬੜੀ ਪਿਆਰੀ ਲੱਗੀ ਆ, ਸਾਰੇ ਐਕਟਰ ਬਹੁਤ।
ਬੜਾ ਹੁੰਦਾ ਹੈ ਅੱਜ ਕੱਲ ਇੰਡਸਟਰੀ ਵਿੱਚ, ਕਹਿੰਦੇ ਨੇ ਕੁੜੀਆਂ ਨੂੰ ਨਹੀਂ ਜਾਣ ਦੇਣਾ, ਪਰ ਤੁਸੀਂ ਅੱਜ ਕੁੜੀ ਇੰਨੀ ਵੱਡੇ ਪਰਦੇ ਤੇ ਆਈ ਤੇ ਫਿਰ ਕਿੰਨੀ ਖੁਸ਼ੀ ਮਿਲਦੀ?
ਨਹੀਂ, ਹਰ ਮਾਂ ਬਾਪ ਨੂੰ ਨਾ ਆਪਣੇ ਬੱਚਿਆਂ ਨੂੰ ਥੋੜਾ ਰਸਤਾ ਦੇਣਾ ਚਾਹੀਦਾ ਕਿ ਕੰਮ ਕਰੋ, ਚੰਗਾ ਕੰਮ ਹੋ ਜੇ, ਹਨਾ, ਇੱਜ਼ਤ ਮਾਣ ਵੱਧਦੀ ਆ, ਹਨਾ। ਅੰਦਰ ਬਿਠਾ ਕੇ ਬੱਚਿਆਂ ਨੂੰ ਰੱਖਣਾ, ਪੜ੍ਹਾਉਣਾ ਲਿਖਾਉਣਾ ਨਹੀਂ, ਬਾਹਰ ਕੱਢਣਾ। ਅੱਜ ਕੱਲ੍ਹ ਬੱਚੇ ਕਿੱਥੇ ਅੰਦਰ ਰਹਿਣ ਵਾਲੇ ਨਹੀਂ ਆ, ਬਾਹਰ ਕੱਢਣੇ ਚਾਹੀਦੇ।
ਕਦੋਂ ਦਾ ਸ਼ੌਂਕ ਸੀ ਇਸ ਲਾਈਨ ਦਾ?
ਪਹਿਲਾਂ ਤਾਂ ਮੈਨੂੰ ਸ਼ੌਕ ਸੀ।
ਮਾਂ ਵੀ ਐਕਟਰ ਸੀ।
ਮੈਂ ਸੋਚਦੀ ਹੁੰਦੀ ਹਾਂ ਕਿ ਬੜੇ ਸੋਹਣੇ ਲੱਗਦੇ ਐਕਟਰ। ਮੈਂ ਪਿਕਚਰ ਦੇਖਦੀ ਸੀ ਨਾ ਤੇ ਮੈਨੂੰ ਬੜੇ ਪਸੰਦ ਸੀ, ਤੇ ਮੈਂ ਕਹਿਣਾ, ਮੈਂ ਕੁਆਰੀ ਸੀ, ਮੈਂ ਕਹਿਣਾ ਮੇਰੇ ਬੱਚੇ ਹੋਣਗੇ ਨਾ, ਜਾਂ ਤਾਂ ਮੈਂ ਡਾਕਟਰ ਬਣਾਉਂਗੀ ਜਾਂ ਮੈਂ ਐਕਟਰ ਬਣਾਉਂਗੀ। ਹਾਂ, ਬਸ ਇਹੀ ਮੇਰੀ ਸੋਚ ਸੀ।
ਸੁਪਨਾ ਸੀ।
ਸੁਪਨਾ ਸੀ, ਮੇਰੀ ਬੇਟੀ ਨੇ ਪੂਰਾ ਕਰਤਾ, ਪਰਮਾਤਮਾ ਨੇ ਕਰਤਾ।
ਤੁਹਾਡੀ ਬੇਟੀ ਦੀ ਸਮਾਈਲ ਵੀ ਮੈਂ ਵੇਖ ਕੇ ਮੈਚ ਕੀਤਾ, ਮੈਂ ਕਿਹਾ ਵੀ ਇਹ, ਮੈਂ ਤਾਂ ਇਹਨਾਂ ਨੂੰ ਪੁੱਛਿਆ ਸੱਕੀ ਸਿਸਟਰ, ਕਹਿੰਦੇ ਮੈਂ ਮਾਸੀ ਕੁੜੀ, ਪਰ ਇਹਨਾਂ ਦੀ ਵੀ ਇੱਕੋ ਵਰਗੀ ਸ਼ਕਲ ਹੈ।
ਇਹਨਾਂ ਦੀ ਇੱਕੋ ਵਰਗੀ ਸ਼ਕਲ ਹੈ ਸਾਡੀ।
ਮਾਸੀ ਤੇ ਮਾਸੀਆਂ ਨੂੰ ਵੀ ਖੁਸ਼ੀ ਹੁੰਦੀ ਜਦੋਂ ਭਤੀਜੀ ਹੁੰਦੀ ਨੇ ਮਾਸੀ ਦੀਆਂ ਵੀ।
ਮਾਸੀ ਜੀ ਹਾਂ ਮੈਂ ਉਹਨਾਂ ਦੀ, ਹਾਂ, ਭਣੇਵੀਂ, ਹਾਂ।
ਮਾਸੀ ਦੀ ਕੁੜੀ ਨੂੰ ਕਿੰਨੀ ਖੁਸ਼ੀ ਹੈ?
ਬਹੁਤ ਜ਼ਿਆਦਾ, ਨਾ ਹੀ ਪੁੱਛੋ, ਇਮੋਸ਼ਨਲ ਹੈ ਬਹੁਤ। ਹਾਂਜੀ, ਜ਼ਰੂਰ, ਜੇ ਪਰਮਾਤਮਾ ਨੇ ਮੌਕਾ ਦਿੱਤਾ ਤਾਂ ਜ਼ਰੂਰ ਜਾਵਾਂਗੇ।
ਕਿਹਾ ਕਦੇ ਕਿ ਨਹੀਂ ਵੀ ਮੈਨੂੰ ਵੀ ਕਰਾਓ ਕੁਛ ਹੋਰ?
ਕਰਾਵਾਂਗੇ।
ਕੀ ਕਰਦੇ ਹੋ, ਪੜ੍ਹ ਰਹੇ ਹੋ?
ਹਾਂਜੀ, ਸਟੱਡੀ ਕਰਦੇ ਹਾਂ, ਹਾਂਜੀ।
ਤੇ ਇਹਨਾਂ ਤੋਂ ਸਿੱਖਦੇ ਹੋ ਫਿਰ ਐਕਟਿੰਗ ਕਿੱਦਾਂ ਐਕਟਿੰਗ? ਇਹਨਾਂ ਤਾਂ ਬਹੁਤ ਵਧੀਆ ਐਕਟਰ ਹੈਗੇ ਨੇ।
ਬਿਲਕੁਲ, ਦੀਦੀ ਐਕਟਰ, ਅਸੀਂ ਐਕਟਰ।
ਕਿਰਨ ਦਾ ਨਾਲ ਪਰਿਵਾਰ ਹੈਗਾ, ਮੰਮਾ ਅੱਜ ਫਿਲਮ ਦੇਖਣ ਆਏ ਨੇ, ਪੁੱਛਿਆ ਕਹਿੰਦੇ ਉਹਨੂੰ ਖੁਸ਼ੀ ਬਹੁਤ ਹੈਗੀ ਹੈ, ਨਾਲ ਮਾਸੀ ਦੇ ਅੱਜ ਸਾਰੇ ਪਰਿਵਾਰ ਹੈ।
ਇਹ ਮੇਰੇ ਮਾਸੀ ਨੇ, ਮੇਰੇ ਮੰਮੀ ਨੇ, ਮੇਰਾ ਪੂਰਾ ਪਰਿਵਾਰ ਆਇਆ ਅੱਜ। ਇਹ ਮੇਰੀ ਸਿਸਟਰ ਹੈ ਛੋਟੀ।
ਕਹਿੰਦੇ ਨੇ ਕਿਰਨ ਦੀ ਅੱਜ ਅੱਖਾਂ 'ਚ ਹੰਝੂ ਆਏ ਜਦੋਂ ਆਏ, ਕਹਿੰਦੇ ਵੀ ਇੱਕ ਮਿਹਨਤ ਕੀਤੀ ਹੈ, ਕਿਉਂਕਿ ਫਿਲਮ ਦੇ ਪਿੱਛੇ ਇੱਕ ਬਹੁਤ ਵੱਡਾ ਹੁੰਦਾ ਕਿ ਇੱਕ ਐਕਟਰ ਉਹਨੂੰ ਲੋਕ ਦੇਖਣ ਵਾਸਤੇ ਆਉਣ।
ਬਿਲਕੁਲ ਬਿਲਕੁਲ ਸਰ, ਇਹ ਮੇਰੀ ਫੈਮਿਲੀ ਆਈ ਹੈ, ਮੇਰੇ ਭੈਣ ਭਰਾ, ਮੇਰੇ ਬੱਚੇ ਨੇ ਇਹ ਸਾਰੇ, ਤੇ ਇਹਨਾਂ ਨੇ ਮੈਨੂੰ ਟਾਈਮ ਦਿੱਤਾ, ਤੁਸੀਂ ਸਾਰਿਆਂ ਨੇ ਮੈਨੂੰ ਟਾਈਮ ਦਿੱਤਾ। ਮੈਨੂੰ ਲੱਗ ਨਹੀਂ ਰਿਹਾ, ਮੈਨੂੰ ਲੱਗ ਰਿਹਾ ਮੈਂ ਕੋਈ ਸੁਪਨਾ ਦੇਖ ਰਹੀ ਹਾਂ।
ਮੰਮਾ ਇੱਧਰ ਆਓ ਥੋੜ੍ਹਾ ਜਿਹਾ। ਮੰਮਾ ਕਹਿੰਦੇ ਸੀ ਮੈਨੂੰ ਪਹਿਲਾਂ ਸ਼ੌਂਕ ਹੈਗਾ ਸੀ,
ਜੈ ਭਈਆ ਜੈ।
ਮੰਮਾ ਕਹਿੰਦੇ ਸੀ ਮੈਨੂੰ ਸ਼ੌਂਕ ਸੀ,
ਰੋਨੀ ਕਿਉਂ ਆ, ਰੋਨੀ ਕਿਉਂ ਆ, ਰੋਨੀ ਕਿਉਂ ਆ?
ਨਹੀਂ, ਰੋਣਾ ਨਹੀਂ ਹੈ ਪੁੱਤ।
ਅੱਜ ਇੰਨੀ ਖੁਸ਼ੀ ਹੈ, ਖੁਸ਼ੀ ਦੇ ਹੰਝੂ ਹੁੰਦੇ ਨੇ, ਕਿਉਂਕਿ ਅੱਜ ਮੰਮਾ ਨੂੰ ਕਹਿੰਦੇ ਸ਼ੌਂਕ ਹੈਗਾ ਸੀ ਮੈਂ ਫਿਲਮਾਂ 'ਚ ਆਉਣਾ, ਫਿਰ ਬੇਟੀ ਆਈ ਅੱਜ ਹੈ।
ਜ਼ੋਰ ਕੇ ਨਹੀਂ ਆ।
ਕੰਗ੍ਰੈਚੁਲੇਸ਼ਨ ਦੀਦੀ।
ਮੰਮਾ ਕਹਿੰਦੇ ਮੈਨੂੰ ਸ਼ੌਂਕ ਸੀ, ਅੱਜ ਬੇਟੀ ਚਲੋ ਐਕਟਰ, ਮੈਂ ਕਹਿੰਦੀ ਚਾਹੁੰਦੀ ਸੀ ਐਕਟਰ ਬਣਨ ਤੇ ਅੱਜ ਐਕਟਰ ਬਣੇ, ਕਹਿੰਦੇ ਬੜੀ ਖੁਸ਼ੀ ਹੋਈ ਮੈਨੂੰ ਅੱਜ।
ਹਾਂ, ਜਾਂ ਮੈਂ ਡਾਕਟਰ ਕਹਿੰਦੀ ਸੀ ਜਾਂ ਮੈਂ ਐਕਟਰ ਕਹਿੰਦੀ ਸੀ।
ਨਹੀਂ, ਮੇਰੀ ਮੰਮਾ ਦਾ ਆਸ਼ੀਰਵਾਦ, ਮੇਰੇ ਰੱਬ ਦਾ ਆਸ਼ੀਰਵਾਦ, ਇਹਨਾਂ ਤੋਂ ਪਹਿਲਾਂ ਤਾਂ ਦੁਨੀਆ ਤੇ ਕੁਝ ਨਹੀਂ ਹੈਗਾ। ਇਹਨਾਂ ਦੇ ਨਾਲ ਹੀ ਆ ਮੇਰੀ ਮਾਸੀ। ਤੇ ਆਈ ਵਿਸ਼ ਕਿ ਤੁਹਾਨੂੰ ਸਾਰਿਆਂ ਨੂੰ ਮੇਰਾ ਪਰਿਵਾਰ ਵੀ ਚੰਗਾ ਲੱਗੇ ਤੇ ਤੁਸੀਂ ਏਦਾਂ ਹੀ ਬਸ ਅੱਗੇ ਤੋਂ ਹੁਣ ਹੁੰਗਾਰਾ ਭਰਿਓ ਤਾਂ ਕਿ ਮੇਰੀ ਫਿਲਮ ਵੀ ਦੇਖਣ ਆਇਓ ਪਲੀਜ਼। ਮੇਰੀ ਡੈਬਿਊ ਫਿਲਮ ਹੈ, ਤੁਸੀਂ ਸਾਰਿਆਂ ਨੇ ਆਣਾ ਹੈ, ਥੋੜਾ ਜਿਹਾ ਟਾਈਮ ਦਿਓ।
ਲੈ ਵੇਖੋ, ਦੇਖੋ, ਵੇਖੋ ਪਰਿਵਾਰ ਦੇਖ, ਅੱਜ ਵੇਖੋ ਤੁਹਾਡੀ ਬੇਟੀ ਕਿੱਡੀ ਵੱਡਾ ਨਾਮ ਕਮਾ ਲਿਆ, ਵੇਖੋ ਅੱਜ ਆਟੋਗ੍ਰਾਫ ਲੈ।
ਪਹਿਲਾਂ thank you sir, thank you, thank you, thank you so much, thank.
ਬਿਲਕੁਲ।